ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਦੀ ਗ੍ਰਿਫਤਾਰੀ ਹੋਈ ਆ। ਤਾਂ ਗੋਲਡੀ ਬਰਾੜ ਦੇ ਮਾਤਾ-ਪਿਤਾ ਗ੍ਰਿਫਤਾਰ ਕੀਤੇ ਗਏ ਨੇ। ਮੁਕਤਸਰ ਕੋਰਟ ਦੇ ਵਿੱਚ ਅੱਜ ਪੇਸ਼ੀ ਹੋਣੀ ਆ। ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤੇ ਗਏ ਨੇ। ਮੁਕਤਸਰ ਦੇ ਵਿੱਚ 2024 ਦੇ ਵਿੱਚ ਇੱਕ FIR ਦਰਜ ਹੁੰਦੀ ਆ ਜਬਰਨ ਵਸੂਲੀ ਮਾਮਲੇ ਦੇ ਵਿੱਚ। ਤਾਂ ਉਸ ਮਾਮਲੇ ਦੇ ਵਿੱਚ ਅੱਜ ਗੋਲਡੀ ਬਰਾੜ ਦੇ ਮਾਤਾ-ਪਿਤਾ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੀ ਥੋੜੀ ਦੇਰ ਦੇ ਵਿੱਚ ਮੁਕਤਸਰ ਦੇ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਤਾਂ ਪੇਸ਼ੀ ਤੋਂ ਬਾਅਦ ਉਹਨਾਂ ਦਾ ਰਿਮਾਂਡ ਲੈਣ ਦੀ ਮੰਗ ਕੀਤੀ ਜਾਵੇਗੀ। ਤਾਂ ਰਿਮਾਂਡ ਮਿਲਦਾ ਜਾਂ ਨਹੀਂ ਮਿਲਦਾ, ਇਹ ਅਦਾਲਤ ਤੈਅ ਕਰੇਗੀ। ਪਰ ਗੋਲਡੀ ਬਰਾੜ, ਜੋ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਦਾ ਮੁੱਖ ਮੁਲਜ਼ਮ ਹੈ, ਜੋ ਕਿ ਵਿਦੇਸ਼ਾਂ ਦੇ ਵਿੱਚ ਬੈਠਾ ਮੋਸਟ ਵਾਂਟਡ ਹੈ, ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਹੋਇਆ ਗੋਲਡੀ ਬਰਾੜ ਦੇ ਖਿਲਾਫ। ਪਰ ਹੁਣ ਇੱਕ ਵੱਡਾ ਝਟਕਾ ਗੋਲਡੀ ਬਰਾੜ ਨੂੰ ਲੱਗਿਆ ਕਿ ਗੋਲਡੀ ਬਰਾੜ ਦੇ ਮਾਤਾ-ਪਿਤਾ ਗ੍ਰਿਫਤਾਰ ਕਰ ਲਏ। ਸ਼ਮਸ਼ੇਰ ਸਿੰਘ ਪਿਤਾ ਤੇ ਮਾਤਾ ਪ੍ਰਿਤਪਾਲ ਕੌਰ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਗਿਆ। 2024 ਦਾ ਮਾਮਲਾ ਸੀ, ਉਸ ਮਾਮਲੇ ਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ੀ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤੇ, ਮੁਕਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ ਤਾਂ ਰਿਮਾਂਡ ਮੰਗਿਆ ਜਾਵੇਗਾ। ਤਾਂ ਗੋਲਡੀ ਬਰਾੜ ਦੀ ਜੇਕਰ ਗੱਲ ਕੀਤੀ ਜਾਵੇ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਉਸ ਵੇਲੇ ਗੋਲਡੀ ਬਰਾੜ ਦੇ ਵੱਲੋਂ ਖੁਦ ਨਿੱਜੀ ਚੈਨਲਾਂ ਦੇ ਉੱਤੇ ਇੰਟਰਵਿਊਆਂ ਦੇ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਆ। ਲਾਰੈਂਸ ਬਿਸ਼ਨੋਈ ਦੀ ਜੋ ਜੇਲ੍ਹ ਦੇ ਅੰਦਰੋਂ ਇੰਟਰਵਿਊ ਹੁੰਦੀ ਆ, ਉਸ ਇੰਟਰਵਿਊ ਦੇ ਵਿੱਚ ਲਾਰੈਂਸ ਬਿਸ਼ਨੋਈ ਖੁਦ ਇਹ ਗੱਲ ਕਬੂਲਦਾ ਕਿ ਸਾਰਾ ਤਾਮਜਾਮ, ਸਾਰਾ ਤਾਣਾ ਬਾਣਾ ਗੋਲਡੀ ਬਰਾੜ ਨੇ ਬੁਣਿਆ ਸੀ, ਗੋਲਡੀ ਬਰਾੜ ਨੇ ਸਾਰਾ ਬੰਦੋਬਸਤ ਕੀਤਾ ਸੀ। ਕਿਉਂਕਿ ਇੱਕ ਆਡੀਓ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਆ, ਜਿੱਥੇ ਕਿ ਇੱਕ ਆਡੀਓ ਦੇ ਵਿੱਚ ਜੋ ਪ੍ਰਿਆਵਤ ਫੌਜੀ ਆ, ਜੋ ਕਿ ਇਸ ਕਤਲਕਾਂਡ ਦੇ ਵਿੱਚ ਇੱਕ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ ਸੀ, ਤਾਂ ਉਸ ਨੂੰ ਵੀ ਜ਼ਿੰਮੇਵਾਰੀ ਸੀ। ਉਸ ਦੇ ਕੋਲ ਜੋ ਬਲੈਰੋ ਗੱਡੀ ਸੀ, ਬਲੈਰੋ ਮੋਡਿਊਲ ਵਾਲਾ ਸੀ, ਉਸ ਦੇ ਵੱਲੋਂ ਇੱਕ ਵੀਡੀਓ ਜਿਹੜੀ ਇੱਕ ਆਡੀਓ ਉਸ ਦੀ ਵਾਇਰਲ ਹੁੰਦੀ ਆ, ਗੋਲਡੀ ਬਰਾੜ ਦੇ ਨਾਲ ਗੱਲਬਾਤ ਕਰਦਾ ਕਿ ਚਾੜਤਾ ਗੱਡੀ, ਕਿ ਗਿਆਨੀ ਗੱਡੀ ਚਾੜਤਾ, ਇਸ ਤਰੀਕੇ ਦੇ ਨਾਲ ਆਡੀਓ ਵਾਇਰਲ ਹੁੰਦੀ ਆ। ਤਾਂ ਗੋਲਡੀ ਬਰਾੜ ਨੂੰ ਹਰ ਅਪਡੇਟ ਦਿੱਤੀ ਜਾ ਰਹੀ ਸੀ, ਸਿੱਧੂ ਮੂਸੇਵਾਲਾ ਦੀ ਹਰ ਮੂਵਮੈਂਟ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਸੀ। ਵਿਦੇਸ਼ ਦੇ ਵਿੱਚ ਲੁਕਿਆ ਹੋਇਆ, ਹਾਲਾਂਕਿ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ। ਹਾਲਾਂਕਿ ਜਦੋਂ ਗੁਜਰਾਤ ਦੇ ਵਿੱਚ ਇਲੈਕਸ਼ਨ ਸੀ, ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਗੈਂਗਸਟਰ ਗੋਲਡੀ ਬਰਾੜ ਨੂੰ ਡਿਟੇਨ ਕਰ ਲਿਆ ਗਿਆ। ਲਗਾਤਾਰ ਇਹ ਗੱਲ ਕੀਤੀ ਜਾਂਦੀ ਹੈ। ਬੀਤੇ ਕੱਲ੍ਹ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਗੈਂਗਸਟਰਾਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਹੈ, ਗੈਂਗਸਟਰਾਂ ਦਾ ਸਾਥ ਦੇਣ ਵਾਲੇ ਵੀ ਬਖਸ਼ੇ ਨਹੀਂ ਜਾਣਗੇ, ਗੈਂਗਸਟਰ ਵੀ ਬਖਸ਼ੇ ਨਹੀਂ ਜਾਣਗੇ। ਹੁਣ ਪੰਜਾਬ ਦੀ ਪੁਲਿਸ ਲਗਾਤਾਰ ਐਨਕਾਊਂਟਰ ਜਿੱਥੇ ਕਰ ਰਹੀ ਹੈ ਗੈਂਗਸਟਰਾਂ ਦਾ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਜੋ ਗੈਂਗਸਟਰ ਬੈਠੇ ਨੇ ਉਹਨਾਂ ਨੂੰ ਭਾਰਤ ਲਿਆਉਣ ਦੀਆਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਖੈਰ ਗੋਲਡੀ ਬਰਾੜ ਤਾਂ ਭਾਰਤ ਲਿਆਉਣ ਦੇ ਲਈ ਪੰਜਾਬ ਦੀ ਪੁਲਿਸ ਜਾਂ ਦੇਸ਼ ਦੀ ਪੁਲਿਸ ਲਗਾਤਾਰ ਯਤਨ ਕਰ ਰਹੀ ਆ, ਸਰਕਾਰਾਂ ਯਤਨ ਕਰ ਰਹੀਆਂ ਨੇ। ਪਰ ਹੁਣ ਗੋਲਡੀ ਬਰਾੜ ਦੇ ਮਾਤਾ-ਪਿਤਾ ਗ੍ਰਿਫਤਾਰ ਕੀਤੇ ਨੇ। 2024 ਦਾ ਮਾਮਲਾ ਸੀ ਜਬਰ ਵਸੂਲੀ ਦਾ। ਜਬਰਨ ਵਸੂਲੀ ਦੇ ਮਾਮਲੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਰਿਮਾਂਡ ਮੰਗਿਆ ਜਾਵੇਗਾ। ਰਿਮਾਂਡ ਦੇ ਦੌਰਾਨ ਖੁਲਾਸੇ ਵੀ ਹੋ ਸਕਦੇ ਨੇ ਕਿ ਵਾਕਈ ਹੀ ਜਬਰਨ ਵਸੂਲੀ ਕਰਨ ਦੀ ਕੋਸ਼ਿਸ਼ ਜਾਂ ਜਬਰਨ ਵਸੂਲੀ ਕੀਤੀ ਗਈ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜੇ ਆਪਾਂ ਕਹੀਏ ਬੱਚੇ ਦੀ ਸਜ਼ਾ ਮਾਪੇ ਨੂੰ ਮਿਲ ਜਾਂਦੀ ਆ। ਜੱਗੂ ਭਗਵਾਨਪੁਰੀਆ ਇੱਕ ਨਾਮੀ ਗੈਂਗਸਟਰ ਆ, ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਉਹ ਵੀ ਮੁਲਜ਼ਮ ਹੈ। ਤਾਂ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਪਿਛਲੇ ਦਿਨਾਂ ਦੇ ਵਿੱਚ, ਜਿਸ ਤੋਂ ਬਾਅਦ ਜੱਗੂ ਭਗਵਾਨਪੁਰੀਆ ਦੀ ਇੱਕ ਪੋਸਟ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਆ। ਹਾਲਾਂਕਿ ਅਸੀਂ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ। ਉਸਨੇ ਕਿਹਾ ਕਿ ਹੁਣ ਹੱਦ ਹੋ ਗਈ ਹੈ, ਹੁਣ ਪਾਣੀ ਪੁਲਾਂ ਦੇ ਉੱਪਰ ਦੀ ਲੰਘ ਗਿਆ, ਹੁਣ ਹੋਰ ਕੁਝ ਹੋਵੇਗਾ। ਤਾਂ ਪੰਜਾਬ ਦੇ ਵਿੱਚ ਫਿਰ ਗੈਂਗਸਟਰਵਾਦ ਦਾ ਖਤਰਾ, ਗੈਂਗਸਟਰਵਾਦ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ। ਤਾਂ ਗੋਲਡੀ ਬਰਾੜ ਦੇ ਵੀ ਹੁਣ ਮਾਤਾ ਪਿਤਾ ਗ੍ਰਿਫਤਾਰ ਕਰ ਲਏ। ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਜਿਹੜਾ ਆ ਪੁਲਿਸ ਨੌਜਵਾਨਾਂ ਦੇ ਵੱਲੋਂ, ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ। ਕਈ ਗੈਂਗਸਟਰ ਨੇ ਜਿਹੜੇ ਉਹ ਗੈਂਗਸਟਰਾਂ ਦੇ ਐਨਕਾਊਂਟਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜ਼ੁਲਮ ਦੀ ਦੁਨੀਆ ਦਾ ਅੰਤ ਜਿਹੜਾ ਜਾਂ ਤਾਂ ਪੁਲਿਸ ਦੀ ਗੋਲੀ ਦੇ ਨਾਲ ਆ ਜਾਂ ਫਿਰ ਵਿਰੋਧੀ ਗੈਂਗ ਦੀ ਗੋਲੀ ਦੇ ਨਾਲ ਆ। ਤਾਂ ਜਿੰਨੇ ਵੀ ਗੈਂਗਸਟਰ ਆ, ਜੇਕਰ ਗੱਲ ਕਰੀ ਜਾਵੇ, ਵਿੱਕੀ ਗੌਂਡਰ ਦੀ ਗੱਲ ਕੀਤੀ ਜਾਵੇ, ਐਨਕਾਊਂਟਰ ਹੋਇਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ। ਵਿੱਕੀ ਗੌਂਡਰ ਨਾਭਾ ਬ੍ਰੇਕ ਜੇਲ੍ਹ ਕਾਂਡ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੇ ਆ। ਵਿੱਕੀ ਗੌਂਡਰ ਦੇ ਨਾਲ ਹੋਰ ਕਈ ਜਿਹੜੇ ਨੇ ਗੈਂਗਸਟਰ ਨੇ, ਜਿਹੜੇ ਤਾਂ ਇਸ ਦੁਨੀਆ ਨੂੰ, ਜੁਰਮ ਦੀ ਦੁਨੀਆ ਨੂੰ ਛੱਡ ਕੇ ਵਾਪਸ ਆ ਗਏ, ਉਹ ਅੱਜ ਜ਼ਿੰਦਗੀ ਜੀ ਰਹੇ ਨੇ। ਲੱਖਾ ਸਿਧਾਣਾ ਦੀ ਮਿਸਾਲ ਜੇਕਰ ਦਿੱਤੀ ਜਾਵੇ ਤਾਂ ਲੱਖਾ ਸਿਧਾਣਾ ਵੀ ਇੱਕ ਗੈਂਗਸਟਰ ਸੀ, ਪਰ ਅੱਜ ਜੁਰਮ ਦੀ ਦੁਨੀਆ ਛੱਡ ਕੇ ਪੰਜਾਬ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਲੱਖਾ ਸਿਧਾਣਾ। ਮਾਂ ਬੋਲੀ ਪੰਜਾਬੀ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਲੱਖਾ ਸਿਧਾਣਾ। ਤਾਂ ਪਰ ਹੁਣ ਜੇਕਰ ਗੱਲ ਇਹਨਾਂ ਗੈਂਗਸਟਰ ਦੀ ਕੀਤੀ ਜਾਵੇ ਤਾਂ ਜੁਰਮ ਦੀ ਦੁਨੀਆ ਦਾ ਅੰਤ ਜਿਹੜਾ ਆ ਬੜਾ ਖੌਫਨਾਕ ਹੁੰਦਾ। ਤਾਂ ਬਹੁਤ ਨੌਜਵਾਨ ਜਿਹੜੇ ਇਹਨਾਂ ਗੈਂਗਸਟਰਾਂ ਦੀ ਲਾਈਫ ਸਟਾਈਲ ਦੇਖ ਕੇ ਕਿ ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਜੇਲ੍ਹ ਦੇ ਅੰਦਰ ਫੋਨ ਤੇ ਇੰਟਰਵਿਊਆਂ ਕਰਦਾ, ਲਾਰੈਂਸ ਬਿਸ਼ਨੋਈ ਨੂੰ ਜੋ ਲੈ ਕੇ ਆਉਂਦੇ ਨੇ ਤਾਂ 10-10 ਗੱਡੀਆਂ ਦੇ ਕਾਫਲੇ ਹੁੰਦੇ ਨੇ, ਬਖਤਰਬੰਦ ਗੱਡੀਆਂ ਹੁੰਦੀਆਂ ਨੇ। ਤਾਂ ਬਹੁਤ ਸਾਰੇ ਜਿਹੜੇ ਬੱਚੇ ਨੇ ਉਹਨਾਂ ਤੇ ਅਸਰ ਇਹ ਪੈਂਦਾ ਕਿ ਬੜੀ ਵਧੀਆ ਲਾਈਫ ਹੋਵੇਗੀ, ਪਰ ਇਹਨਾਂ ਦੀ ਲਾਈਫ ਕੁਛ ਨਹੀਂ ਹੈ। ਇਹ ਸਿਰਫ ਤੇ ਸਿਰਫ ਜੇਲ੍ਹਾਂ ਦੇ ਵਿੱਚ ਜਾਂ ਫਿਰ ਪੁਲਿਸ ਦੀ ਗੋਲੀ ਦੇ ਨਾਲ ਸ਼ਿਕਾਰ ਹੋ ਜਾਂਦੇ ਨੇ ਜਾਂ ਵਿਰੋਧੀ ਗੈਂਗ ਦੇ ਗੋਲੀ ਨਾਲ ਸ਼ਿਕਾਰ ਹੋ ਜਾਂਦੇ ਨੇ। ਇੱਥੇ ਤੱਕ ਇਹਨਾਂ ਦੀ ਦੁਨੀਆ, ਇੱਥੇ ਆ ਕੇ ਇਹਨਾਂ ਦੀ ਦੁਨੀਆ ਦਾ ਖਾਤਮਾ ਹੋ ਜਾਂਦਾ।